ਹਾਂਜੀ ਬੈਠੇ ਆਪਾਂ।
ਠੰਡ ਲੱਗਣੀ ਭਰਾ ਕੀ ਕਰੀਏ ਹੀਟਰ ਸੇਕਣ ਡਿਆ ਮੈਂ
ਲੈ ਇਹ ਠੰਡ 'ਚ ਹੀਟਰ ਹੀ ਸਾਥੀ ਆ ਹੁਣ।
ਤੇ ਉਹ ਚਾਹ ਮੰਮੀ ਆਪਣੇ ਘਰ ਤੇ ਗਰਮ ਕਰਕੇ ਪੀਏ ਥੋੜ੍ਹੀ ਜਿਹੀ
ਚਾਹ ਥੋੜੀ ਅੱਜ ਹੋਰੀ ਕੁਛ ਬਣ ਡਿਆ ਵਾ।
ਕੀ ਬਣ ਡਿਆ?
ਅੱਜ ਭਾਂਡੀਆਂ ਵਾ ਮੇਥੀ ਵਾਲੀਆਂ ਮਿਕਸ ਕੀ ਇਹਨਾਂ ਦੇ ਪਾਲਕ ਵਾਲੀਆਂ ਮਿਕਸ ਕੀ ਇਹਨਾਂ ਦੇ ਆ ਪੱਤੇ ਪੁੱਤੇ ਸਾਰਾ ਕੁਝ ਮਿਕਸ ਦਾਲ ਦੀ ਰੋਟੀ।
ਪਰੌਂਠੇ ਬਣਦੇ ਆ?
ਹਾਂਜੀ ਮਿਕਸ ਸਬਜੀ ਸਾਰਾ ਕੁਝ ਹੀ ਸਾਰਿਆਂ ਦੀ ਰੋਟੀ ਇਕੱਠੀ।
ਚੱਲ ਮੈਂ ਕਿਹਾ ਚਾਹ ਖੁੱਲੀ ਬਣਾ ਲਾ ਨਾਲ ਫਿਰ।
ਹਾਂਜੀ।
ਮੈਂ ਕਿਹਾ ਬਸ ਠੀਕ ਆ ਮੈਂ ਉੱਥੋਂ ਨਾ ਰਸੋਈ ਚੋਂ ਗੱਲ ਸੁਣ ਕੇ ਆਈ ਕਰਨ ਦੀ ਵੀ ਤੁਸੀਂ ਤਾਂ ਮੇਰੀ ਚੋਰੀ ਜ਼ਹਿਰ ਕਰਤੀ ਆ ਤੇ ਕੀ ਚੋਰੀ ਕਰਨੀ ਮੈਂ ਇੱਥੇ?
ਹਾਂ ਕਿਉਂ ਫਿਰ ਕੋਈ ਗੱਲ ਨੀ ਖਾਣੇ ਤੇ ਬਾਅਦ ਚ ਆਈ ਆ
ਨਹੀਂ ਇਹੋ ਜੀ ਸਵਾਦ ਚੀਜ਼ ਬਣਦੀ ਹੋਵੇ ਨਾ ਤੇ ਇੱਥੋਂ ਲੈ ਕੇ ਸਮੈਲ ਤੇ ਅੱਡੇ ਤੱਕ ਜਾਂਦੀ ਆ।
ਸਮੈਲ ਤੁਹਾਨੂੰ ਸਮੈਲ ਤੁਹਾਨੂੰ ਆ ਵੀ ਗਈ ਹਾਂ
ਉਹਦਾ ਇੰਨੀ ਗੱਲ ਹੈਗੀ ਆ ਕਿ ਇਹਦੇ ਫਿਰ ਘਰ ਗਾੜੀਆਂ ਨੰਗੀਆਂ ਨਾ ਜੇ ਸਮੈਲ ਹੈ ਤੜਕੇ ਦੀ ਅੱਜ ਨਾ ਇਹਨਾਂ ਘਰ ਆ ਭਾਂਡਿਆ ਈ, ਅੱਜ ਨਾ ਇਹਨਾਂ ਘਰ ਆ ਭਾਂਡਿਆ ਈ।
ਇਹ ਨਾ
ਸਾਰਿਆਂ ਨੂੰ ਸਾਰਿਆਂ ਦੇ ਘਰ 'ਚ ਸਮੈਲ ਆ ਹੀ ਜਾਂਦੀ ਆ।
ਸਮੈਲ ਸਮੈਲ ਤੈਨੂੰ ਆ ਵੀ ਗਈ ਅਜੇ ਤਾਂ ਮੈਂ ਆਟੇ 'ਚ ਪਾਣੀ ਵੀ ਨਹੀਂ ਪਾਇਆ।
ਉਹ ਸਿਆਲ ਚ ਪਰੌਂਠੇ ਚੱਲਦੇ ਆ
ਉਹ ਫਿਰ ਮੈਨੂੰ ਜਰਾ ਜ਼ਿਆਦਾ ਆਉਂਦੀ ਆ।
ਤੇ ਬਾਅਦ ਚ ਸਾਨੂੰ ਪਤਾ ਲੱਗ ਹੀ ਜਾਣਾ ਵੀ ਪਰੌਂਠੇ ਬਣੇ ਅੱਜ ਮੇਥੀ ਵਾਲੇ ਨਾ।
ਹਾਂਜੀ।
ਹਾਂ ਹਾਂ ਮੇਥੀ ਵਾਲੇ ਪਰੌਂਠੇ। ਤੇ ਬਾਕੀ ਚਲੋ ਜੇ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਤੇ ਆ ਜਾਓ ਫਿਰ ਆਪਣੇ ਭੈਣ ਭਰਾਵਾਂ ਨੂੰ ਵੀ ਦੱਸਦੇ ਆ ਵੀ
ਕਿੱਦਾਂ ਬਣਾ
ਸਾਰਿਆਂ ਨੇ ਨਹੀਂ ਸਾਰੇ ਜਣਿਆਂ ਨੇ ਕਹਿਣਾ
ਕਾਹਦੇ ਵਾਲੇ ਪਰੌਂਠੇ ਆ ਮੇਥੀ ਵਾਲੇ ਪਰੌਂਠੇ ਨਹੀਂ ਹੈਗੇ।
ਹੂੰ
ਇੱਕ ਚੀਜ਼ ਵਿੱਚ ਹੋਰ ਪੈਣੀ ਆ।
ਉਹ ਕੀ ਪਾਤਾ
ਉਹ ਮੈਂ ਦੱਸਤੀ ਕਾਲੀ ਦਾਲ। ਸਾਡੀ ਫੇਵਰੇਟ
ਤੂੰ ਤੇ ਤੂੰ ਨਾ ਕਿਤੇ ਗੁੱਜਾ ਰਹੀ।
ਉਹਦਾ ਨਾ ਸਾਰਿਆਂ ਨੇ ਕਹਿਣਾ ਵਾ ਪਰੌਂਠਿਆਂ ਨੂੰ ਕਿੱਦਾਂ ਇਹ ਡਿਆ ਵਾ ਵੀ ਮੈਂ ਖਾਣੇ ਖਾਣੇ ਤੇ ਸ਼ੁਰੂ ਸ਼ੁਰੂ ਇਹਦਾ ਰੁਕਣ ਨਹੀਂ ਡਿਆ।
ਨਹੀਂ ਨਹੀਂ ਖੋ ਤੈਨੂੰ ਬਹੁਤ ਚੀਜ਼
ਚਲੋ ਜ਼ਿਆਦਾ ਪਰੌਂਠੇ ਖਾਂਦੀ ਸਾਡੀ ਮੈਂ- ਅਨੂ ਖਾਂਦੀ ਜ਼ਿਆਦਾ ਉਹ ਸ਼ੌਕੀਨ ਆ ਪਰੌਂਠਿਆਂ ਦੀ।
ਹਾਂਜੀ।
ਉਹ ਦਾਲ ਵਾਲੇ ਪਰੌਂਠੇ ਬਹੁਤ ਖੁਸ਼ ਹੋ ਕੇ ਉਹ ਰਾਤੀ ਜਦੋਂ
ਹਾਂਜੀ ਹਾਂਜੀ ਉਹ ਹੁਣ ਉਹਨੇ ਸਪੈਸ਼ਲ ਕਿਹਾ ਕਿ ਮੈਂ ਸਕੂਲ ਜਾਣਾ ਵਾ ਤੇ ਮੇਰੇ ਲਈ ਬਣਾ ਦਿਓ।
ਹਾਂ ਜਦੋਂ ਰਾਤੀ ਰਾਤੀ ਜਦੋਂ ਦਾਲ ਬਚੀ ਨਾ ਤੇ ਉਦੋਂ ਹੀ ਕਹਿੰਦੀ ਸੀ ਮੰਮੀ ਆ ਜਾ ਪੁੱਤ ਆ ਜਾ।
ਆ ਗਈ ਲੱਗਦਾ। ਹਾਂਜੀ।
ਆ ਜਾ
ਆਇਆ ਨੂੰ?
ਤੇਰੀ ਭੈਣ ਨੇ ਬੁਰਸ਼ੀ ਕਰਨ ਦੇ
ਪੁੱਤ ਕੋਈ ਗੱਲ ਨੀ।
ਇਹ ਜੇ
ਨਹੀਂ ਸਕੂਲ ਚੱਲੀ ਆ ਨਾ ਫਿਰ ਪੁੱਛਦੇ
ਚਲੋ ਕੋਈ ਨਹੀਂ ਕਰਨ ਦੋ।
ਕਰ ਲਾ ਕਰ ਲਾ ਪੁੱਤ
ਕੱਲ ਆ ਮੈਂ
ਆਇਓ ਫਿਰ ਲਾਈਏ ਅਸੀਂ ਪਰੌਂਠੇ।
ਚਲੋ
ਨਾਲੇ ਵਿਖਾਈਏ
ਹਾਂ ਹਾਂ ਚਲੋ ਆ ਜਾਓ
ਚਲੋ ਮੈਂ ਆ ਗਿਆ ਜੀ
ਸਾਰਿਆਂ ਨੂੰ ਹਾਂਜੀ।
ਹਾਂ ਹਾਂ।
ਮੈਂ ਆ ਗਏ
ਤੁਸੀਂ ਲਾਓ ਮੈਂ ਆ ਗਿਆ ਆ ਦੱਸ ਕਰਨ
ਆ ਗਿਆ ਨਹੀਂ ਆ ਕੁੜੀ ਨੇ ਸਕੂਲੇ ਜਾਣਾ ਮਾੜਾ ਜਿਹਾ ਗੰਡੇ ਗੁੰਡੇ ਕੁਤਰ ਲਓ ਆ ਜਾਓ
ਉਹ ਉਦੋਂ ਹੀ ਉਦੋਂ ਹੀ ਆ ਗਿਆ ਜਦੋਂ ਆਪਣਾ ਮਾਰਾ ਕੀ ਨਾਂਦੇ ਆ ਬਣ ਗਏ।
ਕਰਕੇ ਆਇਆ
ਫਿਰ ਕੀ ਕੀ ਪੈਂਦਾ ਅੱਜ ਦੱਸ ਦੋ ਸਾਰਿਆਂ ਨੂੰ ਕਿਉਂਕਿ ਸਾਰਿਆਂ ਦਾ ਤਰੀਕਾ ਹੁੰਦਾ ਅਲੱਗ-ਅਲੱਗ।
ਅਲੱਗ ਅਲੱਗ।
ਇੱਕ ਨਾ ਮੈਂ ਕਮੈਂਟ ਕਰਨਾ ਸੀ ਉਹ ਕਮੈਂਟ ਕਹਿਣਾ ਵਾ ਵੀ ਦੱਸਣਾ ਸੀ ਸਾਰਿਆਂ ਨੂੰ ਇੱਕ ਗੱਲ ਵੀ ਆਪਣਾ ਮਾਰਾ ਤੁਸੀਂ ਨਾ ਸਾਨੂੰ ਸਾਰੇ ਦੱਸੋ ਵੀ ਤੁਸੀਂ ਕਿਹੜੇ ਕਿਹੜੇ ਅਲੱਗ-ਅਲੱਗ ਚੀਜ਼ਾਂ ਜੇ ਹੁੰਦੀਆਂ ਨਾਰਮਲ ਚੀਜ਼ਾਂ ਜਿੱਦਾਂ ਖੀਰ ਖੂਰ ਸਾਰੇ ਬਣਾਉਂਦੇ ਆ ਵੀ ਇਹੋ ਜਿਹੀਆਂ ਚੀਜ਼ਾਂ ਪਰ ਸਾਨੂੰ ਅਲੱਗ ਜੀ ਚੀਜ਼ ਕੋਈ ਦੱਸੋ ਵੀ ਜਿਹੜੀ ਅਸੀਂ ਟਰਾਈ ਕਰੀਏ ਤੁਹਾਨੂੰ ਵੀ ਬਣਾ ਕੇ ਦੱਸੀਏ ਵੀ ਤੁਸੀਂ ਆਪਣੇ ਵੱਲੋਂ ਦੱਸੋ ਵੀ ਕੋਈ ਚੀਜ਼ ਇਹੋ ਜਿਹੀ ਰੈਸਪੀ ਦੱਸੋ ਕਿਸੇ
ਹੈਂ ਹਾਂ
ਨਵੀਂ ਰੈਸਪੀ ਨਵੀਂ
ਖਾਣੇ ਦਾਣੇ ਦੀ ਹਾਂਜੀ ਹਾਂਜੀ
ਇਹ ਤੇ ਗੱਲ ਤੇਰੀ ਠੀਕ ਆ ਕਰਨ ਅਸੀਂ ਨਾ ਆਪਣਾ ਉਹ ਗੋ- ਸਲਗਮਾਂ ਦੀ ਖੀਰ ਬਣਾਉਂਦੇ ਆ ਨਾ।
ਰੈਸਪੀ ਕੋਈ
ਹਾਂਜੀ ਹਾਂਜੀ।
ਤੇ ਇੱਕ ਸਾਡੀ ਭੈਣ ਨੇ ਸਾਨੂੰ ਕਮੈਂਟ ਕਰਕੇ ਸਪੈਸ਼ਲੀ ਇੱਕ ਦੋ ਇੱਕ ਨਹੀਂ ਤਿੰਨ ਚਾਰ ਜਾਣਿਆਂ ਨੇ ਸਾਨੂੰ ਕਮੈਂਟ ਕੀਤਾ
ਹਾਂਜੀ ਹਾਂਜੀ ਬੜੇ ਜਣਿਆਂ ਕਿਹਾ ਵਾ।
ਕੀ ਕਿੱਦਾਂ ਬਣਾਉਣੇ ਆ ਉਹ
ਵੀ ਸਾਨੂੰ ਨਾ ਬਣਾ ਕੇ ਦੱਸੋ।
ਹਾਂ
ਤੇ ਮੈਂ ਉਹਨਾਂ ਦੇ ਕਮੈਂਟ ਦਾ ਸਮਝ ਲਓ ਵੀ ਜਵਾਬ ਵੀ ਆ ਚਾਹੇ ਜਿੱਦਾਂ ਮਰਜ਼ੀ ਆ। ਮੇਰਾ ਨਾ ਭੈਣ ਜੀ ਟਾਈਮ ਹੀ ਨਹੀਂ ਲੱਗਦਾ ਬਣਾਉਣ ਦਾ। ਤੇ ਬਾਕੀ ਚਲੋ ਜੇ ਤੁਸੀਂ ਆਂਦੇ ਹੋ ਵੀ ਬਣਾਉਣੀ ਆ ਨਾ ਮੈਂ ਤੁਹਾਨੂੰ ਰੈਸਿਪੀ ਦੱਸ ਦਿੰਨੀ ਆ। ਪਹਿਲਾਂ
ਨਹੀਂ ਰੈਸਪੀ ਨਹੀਂ ਦੱਸਣੀ। ਮੈਂ ਹੁਣ ਵਲੌਗ ਹੀ ਬਣਾਉਂਗਾ।
ਹੁਣ ਸਪੈਸ਼ਲੀ ਨਾ ਸਾਡੇ ਭੈਣ ਭਰਾਵਾਂ ਵਾਸਤੇ ਟਾਈਮ ਸਾਰਾ ਭੈਣ ਭਰਾਵਾਂ ਦਾ ਹੀ ਆ।
ਚੱਲ ਬਣਾਵਾਂਗੇ
ਹਾਂ ਇਹ
ਸਾਰਾ ਟਾਈਮ ਸਾਡਾ ਭੈਣ ਭਰਾਵਾਂ ਲਈ ਆ।
ਚੱਲ ਟਾਈਮ
ਹਾਂ
ਤੇ ਨਾ ਹਾਂ ਆਪਾਂ ਹੁਣ ਨਾ ਮਤਲਬ ਵੀ ਇਹ ਮਤਲਬ ਵੀ ਦੋਵਾਂ ਚੌਹਾਂ ਦਿਨਾਂ ਤੱਕ ਹੁਣ ਵਲੌਗ ਆਊਗਾ।
ਦਿਖਾਵਾਂਗੇ ਕਿੱਧਰ ਟਾਈਮ ਕੱਢ ਕੇ ਬਣਾਵਾਂਗੇ
ਹੁਣ ਮਤਲਬ ਵੀ ਵਲੌਗ ਆਇਆ ਕਰਨੇ ਹੁਣ ਡੇਲੀ ਆਇਆ ਕਰਨੇ ਵਲੌਗ।
ਹਾਂ ਤੇ ਬਾਕੀ
ਮਤਲਬ ਵੀ ਡੇਲੀ ਨਹੀਂ ਮਤਲਬ ਵੀ ਇੱਕ ਅੱਧਾ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ ਮਤਲਬ ਵੀ ਹੁਣ ਵਲੌਗ ਆਇਆ ਕਰਨੇ ਆ ਹੁਣ।
ਹਾਂ ਹਾਂ।
ਹਾਂਜੀ।
ਤੇ ਬਾਕੀ ਚਲੋ ਅਸੀਂ ਆਪਣੇ ਭੈਣ ਭਰਾਵਾਂ ਨੂੰ ਹੁਣ ਕਰਨ ਕਹਿੰਦਾ ਵੀ ਅਸੀਂ ਬਣਾ ਕੇ ਹੀ ਦੱਸਣਾ ਵਾ।
ਬਣਾਵਾਂਗੇ ਇੱਧਰ
ਹੂੰ ਹੂੰ।
ਏਦਾਂ ਨਹੀਂ ਦੱਸਣਾ। ਤੇ ਚਲੋ ਜੇ ਇਹ ਤੁਸੀਂ ਕਹੋ ਤੇ ਅਸੀਂ ਬਣਾ ਕੇ ਦੱਸ ਦਾਂਗੇ। ਤੇ ਜੇ ਫਿਰ ਵੀ ਤੁਹਾਡੀ ਮਤਲਬ ਜਲਦੀ ਖਵੇ- ਵੇਖਣ ਦੀ ਖਵਾਹਿਸ਼ ਹੋਊਗੀ ਤੇ ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਤੇ ਮੈਂ ਤੁਹਾਨੂੰ ਸੈਂਡ ਕਰ ਦੂੰਗੀ ਰੈਸਿਪੀ ਦਾ ਨੁਕਤਾ।
ਨਹੀਂ ਨਹੀਂ ਕੋਈ ਨਹੀਂ।
ਨਹੀਂ ਬਣਾ ਕੇ ਦੱਸਾਂਗੇ ਕਿ ਸੈਂਡ ਕੀਤਿਆਂ ਗੱਲ ਨਹੀਂ ਬਣਨੀ।
ਹਾਂ
ਹਾਂਜੀ ਹਾਂਜੀ।
ਪ੍ਰੈਕਟੀਕਲ ਕਰਕੇ ਦੱਸਾਂਗੇ। ਤੇ
ਹਾਂਜੀ।
ਹਾਂ
ਸਾਡੇ ਭੈਣ ਭਰਾ ਦੇਖਣਗੇ ਪੂਰੀ
ਤੇ ਕੀ ਕੀ ਪੈਂਦਾ ਕੀ ਕੀ ਭਲਾ ਅੰਮਾ ਇਹਦੇ ਵਿੱਚ?
ਆ ਮੇਥੀ ਲਈ ਅਦਰਕ ਚੀਰ ਲਿਆ ਸਲਗਮ ਚੀਰ ਲਏ ਆ ਥੋੜਾ ਧਨੀਆ ਥੋੜੀ
ਹਾਂਜੀ। ਹਾਂਜੀ।
ਨਹੀਂ ਸਲਗਮ ਥੋੜੇ ਚ ਪੈਣੇ ਆ।
ਮੇਥੀ ਹੈ?
ਇਹ ਸਲਗਮ ਥੋੜੇ ਚ ਇਹ ਮੇ- ਪਰੌਂਠੇ ਬਣਦੇ ਆ।
ਉਹ ਸੌਰੀ ਮੈਂ ਗੰਡੇ
ਗੰਡੇ ਗੰਡੇ
ਗੰਡੇ ਮਿਰਚ ਹਰੀ
ਤੇ ਅਦਰਕ ਤੇ ਮਿਰਚਾਂ ਹਰੀਆਂ।
ਹੂੰ।
ਇਹਨਾਂ ਨੂੰ ਅਸੀਂ ਗ੍ਰਾਈਂਡ ਕਰ ਲੈਣਾ ਵਾ।
ਧਨੀਆ
ਤੇ ਆਹ ਧਨੀਆ ਤੇ ਮੇਥੀ ਤੇ ਥੋੜੀ ਕੁ ਮੈਂ ਪਾਲਕ ਲਿਆਂਦੀ ਆ।
ਹਾਂਜੀ ਹਾਂਜੀ। ਹਾਂਜੀ।
ਇਹਨਾਂ ਨੂੰ ਅਸੀਂ ਕੱਟਣਾ ਹੀ ਆ। ਇਹਨਾਂ ਨੂੰ ਗ੍ਰਾਈਂਡ ਨਹੀਂ ਕਰਨਾ ਠੀਕ ਆ?
ਹਾਂਜੀ ਉਹ ਥੱਲੋਂ ਸਖਤ ਸਖਤ ਦੀਆਂ ਕੱਢ ਲਓ ਪੱਤੇ ਪੱਤੇ ਪਾਉਣੇ ਹੁੰਦੇ ਆ।
ਹਾਂ ਹਾਂ ਹਾਂ।
ਹਾਂ
ਹਾਂਜੀ।
ਤੇ ਇਹਨਾਂ ਨੂੰ ਬਰੀਕ ਬਰੀਕ ਉਦਾਂ ਕੱਟਣਾ ਵਾ। ਤੇ ਇਹ ਤੋਂ ਬਾਅਦ ਅਨੂ ਦਾਲ ਬਣਾਈ ਬੇਟਾ?
ਹਾਂਜੀ। ਅਨੂ ਦੇ ਮਾਰ ਮਾਰ ਗੇੜੇ ਮਾਰਨ ਡਈ ਆ ਵੀ ਕਿਹੜਾ ਵੇਲਾ ਆਵੇ ਭੰਡ ਤੇ ਮੈਂ ਖਾਵਾਂ।
ਖਾਵਾਂ।
ਹਾਂਜੀ।
ਆਣੇ ਫਿਰ ਪਾਣੇ ਹੋਏ
ਇੱਧਰ ਸਾਡਾ
ਹਾਂ
ਫੇਵਰੇਟ
ਫੇਵਰੇਟ ਇੱਧਰ ਸਾਡਾ ਸਾਗ ਵੀ ਪਿਆ ਹਜੇ।
ਆਹ ਦਾਲ ਵਾ
ਇਹ ਬਣਾਇਆ ਸੀ।
ਆਹ ਦਾਲ।
ਹਾਂਜੀ।
ਸਾਗ ਭਾਵੇਂ ਮੇਰਾ ਇੰਨਾ ਕੁ ਚੁੰਡੀ ਕੁ ਬਣਾ ਮੈਨੂੰ ਫਰਿੱਜ 'ਚ ਰੱਖਣਾ ਪੈਂਦਾ ਉਹ ਵੀ ਤੇਰਾ ਕਰਕੇ। ਵੀ ਤੇਰਾ
ਹੂੰ ਕਿਉਂਕਿ ਸਾਗ ਸਾਗ ਸਾਡੇ ਘਰ ਇਹ ਗੱਲ ਆ ਵੀ ਉਹ ਮੈਂ ਪਹਿਲਾਂ ਹੀ ਦੱਸਿਆ ਵੀ ਕਈ ਜਾਣੇ ਚਲੋ ਬਹੁਤੇ ਜਾਣੇ ਤੇ ਖਾਂਦੇ ਪਸੰਦ ਹੋ ਗਏ ਪਰ ਅੱਜ ਕੱਲ੍ਹ ਵੇਖਿਆ ਨਿਆਣੇ ਨਹੀਂ ਬਹੁਤੇ ਪਸੰਦ ਕਰਦੇ ਸਾਨੂੰ ਬਹੁਤ ਪਸੰਦ ਆ ਪਰ।
ਇੱਕ ਪਤਾ ਨਹੀਂ ਮੇਰੀ ਭੈਣ ਕਿ ਭਰਾ ਵਾ ਉਹਨੇ ਕਿਹਾ ਵੀ ਕਰਨ ਦੇ ਸੇਮ ਮੇਰਾ ਹੀ ਭਰਾ ਵਾ ਮੈਨੂੰ ਵੀ ਸਾਗ ਬਹੁਤ ਪਸੰਦ ਵਾ
ਹਾਂਜੀ ਹਾਂਜੀ ਕਿ ਭੈਣ ਨੇ ਕਮੈਂਟ ਕੀਤਾ ਉਹ।
ਨਾਲੇ ਸਿਆਲ ਚ ਸਾਗ ਹੀ ਹੁੰਦਾ ਬਹੁਤ
ਹਾਂ ਤੇ
ਹਾਂਜੀ ਹਾਂਜੀ। ਚਲੋ ਫਿਰ ਨਾ ਹੁਣ ਆਪਾਂ ਮਤਲਬ ਵੀ ਬਣਾ ਕੇ ਤੇ ਫੇਰ ਤੁਹਾਨੂੰ ਵਿਖਾਉਨੇ ਆ ਹੁਣ।
ਬਣਾਏ ਵਾ ਆ ਮੈਂ
ਹਾਂ ਬਾਕੀ ਫਿਰ ਇਹਨੂੰ ਅਸੀਂ ਜਦੋਂ ਆਟੇ ਦੇ ਵਿੱਚ ਇਹਨੂੰ ਆਟੇ ਦੇ ਵਿੱਚ ਗੁੰਨ ਲੈਣਾ ਵਾ। ਇਹ ਸਾਰੇ ਸਮਾਨ ਨੂੰ ਫਿਰ ਵਿੱਚ ਲੂਣ ਮਸਾਲਾ ਜੀਰਾ ਤ- ਆਪਣਾ ਕੀ ਇਹਨੂੰ ਆਂਹਦੇ ਮਸਾਲਾ ਨਹੀਂ ਨਹੀਂ ਜਵੈਣ ਇਹ ਚੀਜ਼ਾਂ ਹੀ ਪਾਉਂਦੇ ਆ ਕਿਉਂਕਿ ਇਹਦੇ ਨਾਲ ਕਰਾਰੇ ਤੇ ਟੇਸਟ ਹੋ ਜਾਂਦੇ ਆ।
ਹਾਂਜੀ। ਵੀ ਜਿਹੜੇ ਇਨਗਰੀਡੀਐਂਟਸ ਸਾਰਿਆਂ ਨੇ ਪਾਉਣੇ ਉਹ ਪਾ ਸਕਦੇ ਆ।
ਤੇ
ਨਾਲੇ ਇਹ ਚੀਜ਼ਾਂ ਵਧੀਆ ਆਈ ਆ ਧਨੀਆ ਨਾ ਮੋਣਾ ਚ ਇਹ
ਹਾਂਜੀ ਹਾਂਜੀ।
ਹਾਂ
ਤਾਂ ਵਧੀਆ ਗੱਲ ਆ
ਚਲੋ ਫਿਰ ਬਣਾ ਕੇ ਤੇ ਸਾਰਿਆਂ ਨੂੰ ਵਿਖਾਉਂਦੇ ਆ ਵੀ ਕਿੱਦਾਂ ਦੀਆਂ ਬਣਦੀਆਂ ਵਾ।
ਹਾਂ ਹਾਂ ਹੁਣ ਅਸੀਂ ਸਿੱਧੀਆਂ ਬਣੀਆਂ ਹੀ ਵਿਖਾਵਾਂਗੇ ਤੁਹਾਨੂੰ
ਹਾਂਜੀ ਓਕੇ ਜੀ। ਓਕੇ ਜੀ ਓਕੇ। ਹਾਂਜੀ ਤੇ ਹੁਣ ਕਰਨ ਡਿਆ ਵੇ ਮਿਕਸਿੰਗ ਸਾਰੇ ਚੀਜ਼ ਦੀ।
ਹਰ ਇੱਕ ਚੀਜ਼ ਬਾਕੀ ਉਹ ਅਹ, ਮਸਾਲਾ ਅਦਰਕ ਗੰਢਾ ਤੇ ਉਹ ਮੇਥੀ ਪਾਲਕ।
ਹਾਂਜੀ।
ਆ ਵਾਲਿਆ
ਦੱਸ ਦੋ ਨਾ ਇੱਧਰ ਨੂੰ ਵੀ ਕੀ ਕੀ ਪਾਉਣਾ ਫਿਰ ਵਿੱਚ।
ਇਹਦੇ ਵਿੱਚ ਪਾ ਦਿੱਤਾ ਮੈਂ ਅਦਰਕ ਤੇ ਗੰਢਾ ਜਿਹੜਾ ਗ੍ਰਾਈਂਡ ਕੀਤਾ ਸੀਗਾ। ਤੇ ਆਹ ਮੇਥੀ ਪਾਲਕ ਧਨੀਆ ਤੇ ਆਹ ਦਾਲ ਸਾਬਤ ਠੀਕ ਆ?
ਹਾਂਜੀ। ਹਾਂਜੀ।
ਤੇ ਆਹ ਹੁਣ ਥੋੜੀ ਜਿਹੀ ਮੈਂ ਪਾਤੀ ਆ ਜਵੈਣ।
ਜਵੈਣ।
ਹਾਜ਼ਮੇ ਲਈ
ਕਈ ਜਾਣੇ ਪਸੰਦ ਕਰਦੇ ਕਈ ਨਹੀਂ ਕਰਦੇ ਚਲੋ ਸਾਡੇ ਘਰ ਤੇ ਬਹੁਤ ਪਸੰਦ ਕਰਦੇ ਆ
ਹਾਂ। ਨਹੀਂ ਕਈ ਜਣੇ ਹੋਰ ਵੀ ਚੀਜ਼ਾਂ ਪਾ ਸਕਦੇ ਆ, ਆਪਣੇ ਮੁਤਾਬਕ ਐਡ ਕਰ ਸਕਦੇ ਜਿਹੜੀਆਂ ਮਤਲਬ ਉਹਨਾਂ ਨੂੰ ਪਸੰਦ ਵਾ।
ਮੰਨ ਲਾ ਇਹਨਾਂ ਜਿਹੜੀ ਜਵੈਣ ਆ ਨਾ ਮੰਨ ਲਾ ਇਹਨਾਂ ਪੇਟ ਪਟ ਵਧੀਆ ਰਹਿੰਦਾ ਵਾ।
ਹਾਂਜੀ
ਮੰਨ ਲਓ
ਹਾਂ ਹਾਂ
ਹਾਂਜੀ।
ਜੇ ਮਾੜੀ ਚੀਜ਼ ਨਹੀਂ ਜਵੈਣ ਜੇ ਥੋੜੀ
ਹਾਂਜੀ ਹਾਂਜੀ।
ਆ ਆ ਥੋੜਾ ਜਿਹਾ ਮੈਂ ਜੀਰਾ ਪਾਤਾ।
ਪਾ ਦੇ ਭਾਵੇਂ ਚੁਟਕੀ ਪਾ ਹਾਂ ਇਹ ਵੀ
ਹਾਂਜੀ ਹਾਂਜੀ।
ਠੀਕ ਆ ਇਹ ਅਸੀਂ ਆਪਣੇ ਸਵਾਦ ਅਨੁਸਾਰ ਕਿ ਮੈਂ ਪਹਿਲਾਂ ਵੀ ਕਿਹਾ ਨਾ ਵੀ ਕਿਸੇ ਨੂੰ ਪਸੰਦ ਲੱਗਦਾ ਕਿਸੇ ਨੂੰ ਨਹੀਂ ਲੱਗਦਾ।
ਵਧੀਆ ਮਸਾਲਾ ਪਾਉਣਾ
ਇਹਦੇ ਚ ਹਿੰਗ ਹੁੰਗ ਵੀ ਸ਼ਾਇਦ ਪੈ ਪੂ ਜਾਂਦਾ।
ਨਹੀਂ ਪੁੱਤ ਉਹ ਉਹ ਸਾਬਤ ਸ- ਜਿਹੜੀ ਸਬਜ਼ੀ ਅਸੀਂ ਤਰੀ ਵਾਲੀ ਬਣਾਉਣੀ ਆ ਨਾ ਉਹਦੇ ਵਿੱਚ ਹੀ ਪੈਣੀ ਆ।
ਹਾਂਜੀ।
ਤੇ ਆਹ ਪਾਤਾ ਨਮਕ।
ਅੱਛਾ ਅੱਛਾ।
ਹਾਂਜੀ।
ਠੀਕ ਆ?
ਟੇਸਟ ਦਾ ਪਾਉਣਾ ਵੀ ਪਹਿਲਾਂ ਵੀ ਆਲਰੇਡੀ ਪਹਿਲਾਂ ਹੈਗਾ ਦਾਲ ਚ
ਹਾਂਜੀ।
ਆਹੋ ਤੇ ਆਹ ਹੀ ਪਾਤਾ ਮਸਾਲਾ ਮਿਕਸ ਸਾਡੇ ਥੋੜਾ ਜਿਹਾ ਕਰਾਰਾ ਹੀ ਖਾਂਦੇ ਆ ਤੇ
ਹਾਂਜੀ।
ਹਲਦੀ ਨਹੀਂ
ਬਾਕੀ ਚਲੋ ਕਈ ਲਾਈਟ ਖਾਂਦੇ ਕਈ ਵੱਧ ਘੱਟ ਖਾਂਦੇ ਹਾਂ
ਆ ਵੀ ਚਲ
ਹਾਂਜੀ।
ਨਹੀਂ ਨਹੀਂ ਹਲਦੀ ਨਹੀਂ ਪਾਉਂਦੇ ਹਾਂ ਤੇ ਆਹ ਰੈਸਿਪੀ ਸਾਰੀ ਆ ਤੇ ਬਾਕੀ ਹੁਣ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਆਟਾ ਤੇ ਸਾਰੇ ਆਪਣੇ ਘਰ ਤੇ ਗੁੰਨਦੇ ਹੀ ਆ ਤੇ ਹੁਣ ਇਹਨੂੰ ਗੁੰਨ ਲੈਣਾ ਵਾ
ਚਲੋ ਫਿਰ ਬਣਾਓ ਫਿਰ ਛੇਤੀ। ਹਾਂਜੀ ਹਾਂਜੀ। ਇਹਦੇ ਨਾਲ ਇਹ ਆ ਸਬਜ਼ੀ ਸੁੱਟਣੀ ਨਹੀਂ ਪੈਂਦੀ ਵੀ ਵੇਸਟ ਨਹੀਂ ਹੁੰਦਾ ਖਾਣ ਪੀਣ ਦਾ ਸਮਾਨ।
ਨਹੀਂ
ਹਾਂਜੀ।
ਇੱਕ ਇਹ ਆ ਇੱਕ ਇਹ ਵੀ ਗੱਲ ਹੈਗੀ ਆ ਕਿ ਇਹ ਜਿਹੜੇ ਪਰੌਠੇ ਆ ਨਾ ਅਸੀਂ ਸਾਡੇ ਕੋਲ ਇੱਕ ਚਟਨੀ ਵੀ ਹੈਗੀ ਆ
ਇਹ ਦਾਲ ਰਾਤੀ ਬਣੀ ਸੀ
ਹਾਂਜੀ।
ਉਹਦੇ ਨਾਲ ਹੀ ਖਾਈਏ ਨਾ ਤੇ ਬੜੇ ਟੇਸਟ ਲੱਗਦੇ ਆ ਫਿਲਹਾਲ ਉਹ
ਹਾਂਜੀ ਹਾਂਜੀ। ਉਹ ਵੀ ਸੀਕਰੇਟ ਹੀ ਆ ਜੇ ਉਹ ਦੱਸਾਂਗੇ ਸਾਰਿਆਂ ਨੂੰ।
ਹਾਂ, ਉਹ ਚਟਨੀ ਅਜੇ ਬਣਾਉਣ ਦਾ ਮੇਰਾ ਟਾਈਮ ਨਹੀਂ ਹੈਗਾ ਕਿਉਂਕਿ ਮੇਰੀ ਗੁੜੀਆ ਨੇ ਜਾਣਾ ਵਾ ਸਕੂਲ ਤੇ ਟਾਈਮ ਹੋ ਗਿਆ ਉਹਨੇ ਖਾਣਾ ਖਾਣਾ ਵਾ ਹਾਂ ਤੇ ਉਹਦੀ ਬੱਸ ਆ
ਹੂੰ। ਉਹ ਹੋ ਗਈ ਰੈਡੀ ਉਹ।
ਬੂਟ ਪਾ ਲਾ ਪੁੱਤ ਬੂਟ ਪਾ ਜਾ
ਜਾਣੀ ਆ ਤੇ ਇਸ ਕਰਕੇ ਮੈਨੂੰ ਥੋੜੀ ਜਿਹੀ ਜਲਦੀ ਆ ਤੇ ਹੁਣ ਇਹ ਖਾ- ਹਾਂ ਆ ਹੁਣ ਇਹਨੇ ਦਹੀਂ ਨਾਲ ਹੀ ਖਾਣੇ ਆ ਫਿਲਹਾਲ ਇਸ ਟਾਈਮ ਤੇ ਜਾਂ ਦਹੀਂ ਨਾਲ ਖਾਊਗੀ ਤੇ ਜਾਂ ਫਿਰ ਇਹ ਚਾਹ ਨਾਲ ਖਾਊਗੀ
ਹਾਂ। ਹਾਂਜੀ ਉਹਦਾ ਸਪੈਸ਼ਲ ਵਲੌਗ ਬਣਾ ਕੇ ਪਾਵਾਂਗੇ। ਹਾਂਜੀ। ਹਾਂ।
ਚਾਹ ਗਰਮ ਕਰਦਾ ਨਾਲ ਦੀ ਨਾਲ
ਤੇ ਇਸ ਕਰਕੇ ਮੈਂ ਹੁਣ ਨਾ ਆਪਣਾ ਹਾਂ ਉਹਨੇ ਸਕੂਲ ਜਾਣਾ ਵਾ ਤਾਂ ਕਰਕੇ ਮੈਨੂੰ ਥੋੜੀ ਜਲਦੀ ਆ ਤੇ ਬਾਕੀ ਚਲੋ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ
ਹਾਂ। ਚਲੋ ਲਾਓ ਫਿਰ ਬਣਦੇ ਆ ਤੇ ਵਿਖਾਉਣੇ ਸਾਰਿਆਂ ਨੂੰ। ਓਕੇ ਨਹੀਂ ਸਤਿ ਸ਼੍ਰੀ ਅਕਾਲ ਨਹੀਂ ਹਜੇ ਵਿਖਾਉਣੇ ਸਾਰਿਆਂ ਨੂੰ ਵੀ ਬਣਦੇ ਕਿੱਦਾਂ ਵਾ।
ਅਜੇ ਉਹ ਬਣਾ ਲਈ ਮੁੰਡੇ ਬਣਦੇ ਕਿੱਦਾਂ ਬਣਾਉਂਦੇ ਫਿਰ
ਕੱਲੇ ਕੱਲੇ ਖਾਣ ਦਾ ਇਰਾਦਾ ਵੀ ਹੋਰ ਕਿਹਨੂੰ ਸੁਲਾ ਨਾ ਹੀ ਮਾਰਨੀ ਪਵੇ।
ਨਹੀਂ ਨਹੀਂ ਇਦਾਂ ਦੀ ਤੇ ਕੋਈ ਗੱਲ ਨਹੀਂ ਆ ਮੈਂ ਤਾਂ
ਹਾਂ।
ਹੋ ਗਿਆ ਡਰ ਜਾ ਦੋ ਮਿੰਟ।
ਕਰ
ਹਾਂਜੀ ਬਣਾ ਕੇ ਬਣ ਪਏ ਆ ਪਰੌਂਠੇ।
ਪਰੌਂਠੇ
ਹਾਂਜੀ ਅਸੀਂ ਪਰੌਂਠੇ ਬਾਹਰ ਹੀ ਲੱਥੇ ਸੀ ਤੇ ਆ ਭੈਣ ਜੀ ਹੁਣੀ ਥਾਲੀ ਲੈ ਕੇ ਪਹਿਲਾਂ ਹੀ ਗਾੜੀ ਸੀ। ਪਾ ਲਿਆ ਦਹੀਂ ਨਾਲ ਆਹ ਸਵਾਦ ਆ ਇਧਰ ਮੂੰਹ ਕਰਕੇ ਦੱਸ ਦੇ।
ਬਸ ਆ
ਬਹੁਤ ਸਵਾਦ ਮੱਠੀ ਤੇ ਤਾਂ ਵੀ ਨਹੀਂ ਹੁੰਦੀ।
ਮੋਟੀ ਨਹੀਂ ਇੰਨੇ ਹੋਣਾ ਤੇ ਇਹ ਆ ਵੀ ਤੁਹਾਨੂੰ ਪਤਾ ਪਹਿਲਾ ਪਰੌਂਠਾ ਲੱਥਾ ਤੇ ਪਹਿਲੇ ਪਰੌਂਠੇ ਤੇ ਅਨੂ ਦਾ ਨਾਂ ਹਮੇਸ਼ਾ ਹੀ ਇਦਾਂ ਹੁੰਦਾ ਸਾਡੇ ਘਰ ਵੀ ਪਹਿਲੀ ਰੋਟੀ
ਹਾਂਜੀ। ਆਣੂ ਦਾ ਨਾਂ ਜਦੋਂ ਫਿਰ ਗਰਾਰੀ ਫਸ ਜੇ ਫਿਰ ਅੱਧਾ ਅੱਧਾ ਦੋਵਾਂ ਨੂੰ।
ਕਈ ਵਾਰੀ ਹੋ ਜਾਂਦਾ ਇਦਾਂ ਕਿ ਉਹਦੇ ਆਲੂ ਵਾਲੇ ਪਕਾਏ ਜਿੱਦਾਂ ਤੇ
ਹਾਂਜੀ। ਨਹੀਂ ਜ਼ਿਆਦਾ ਮੈਨੂੰ ਚਾਹ ਨਾਲ ਨਹੀਂ ਪਸੰਦ ਏ ਮੈਨੂੰ ਪਸੰਦ ਦਹੀਂ ਨਾਲ ਹੀ ਆ, ਸਾਰੇ ਪਰੌਂਠੇ ਦਹੀਂ ਨਾਲ।
ਦਹੀਂ
ਤੇ ਦਹੀਂ ਫਿਰ ਅਸੀਂ ਨਾ ਮਤਲਬ ਵੀ ਸਾਡੇ ਘਰ ਆਦਤ ਵਾ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਵੀ ਅਸੀਂ ਇਹ ਸਬਜ਼ੀ ਜਿਹੜੀ ਖਾਣੀ ਹੁੰਦੀ ਹੈ ਨਾ ਨਾਲ ਅਸੀਂ ਭਰ ਭਰ ਕੇ ਲਾਉਣੀ ਹੁੰਦੀ ਆ।
ਸਾਰੇ ਹੀ ਦਹੀਂ ਨਹੀਂ ਆਹ ਵੇਖ ਕੱਲ ਮੂਲੀ ਵਾਲੇ ਪਰੌਂਠੇ ਬਣਾਏ ਸੀ ਨਾ ਤੇ ਕੱਲ ਕੱਲ ਦਹੀਂ ਨਹੀਂ ਬਚੇ ਦਹੀਂ ਨਹੀਂ ਮਤਲਬ ਜੰਮਿਆ ਨਹੀਂ ਮੇਰੇ ਕੋਲੋਂ ਤੇ ਇਹਨੇ ਫਿਰ ਮੂਲੀ ਵਾਲੇ ਖਾਦੇ ਨਹੀਂ ਤੇ ਇਹਦੇ ਹਿੱਸੇ ਦੀਆਂ ਬਚ ਗਈਆਂ ਫਿਰ ਤੇ ਇਹ ਹੁਣ ਮੈਂ ਇਦਾਂ ਹੀ ਹੁਣ ਮੱਝ ਨੂੰ ਪਾ ਦਾਂਗੇ ਮੈਂ ਕਿਹਾ।
ਨਾਲੇ ਅਸੀਂ ਹਾਂਜੀ, ਉਹਦਾ ਪਿਆ ਮਟੀਰੀਅਲ। ਹੂੰ ਮੈਂ ਫਿਰ ਖਾਧੇ ਨਹੀਂ। ਹੂੰ। ਨਹੀਂ ਮੱਝ ਨੂੰ ਕਿ ਪਾਉਣੇ ਅੱਜ ਦਹੀਂ ਹੈਗਾ ਵਾ ਲਾ ਲਾਂਗੇ ਵੇਸਟ ਨਹੀਂ ਕੁਛ ਵੀ ਕਰਨਾ।
ਨਹੀਂ ਪੁੱਤ ਹੁਣ ਇਹੋ ਹੀ ਆਟਾ ਫਿਰ ਆਟਾ ਵਿਆਹ ਖਾਣ ਨੂੰ ਜੀ ਨਹੀਂ ਕਰਦਾ ਹਾਂ
ਹਾਂ। ਹਾਂਜੀ ਹਾਂਜੀ ਚਲੋ ਇਹ ਵੀ ਹੈ ਨਾ। ਹਾਂ ਚਲੋ ਫਿਰ ਇਸੇ ਨਾਲ ਕਰਦੇ ਹਾਂ ਵਲੌਗ ਦੀ ਐਂਡਿੰਗ ਤੇ ਸਾਰੇ ਜਣੇ ਨਾ ਪਲੀਜ਼ ਬਣਾ ਕੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਸਾਡ- ਆਪਣੀਆਂ ਨਵੀਆਂ ਨਵੀਆਂ ਰੈਸਪੀਆਂ ਕਮੈਂਟ ਕਰਿਓ ਤੇ ਫਿਰ ਆਪਾਂ ਵੀ ਉਹ ਟਰਾਈ ਜ਼ਰੂਰ ਕਰਾਂਗੇ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ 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 ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Bye bye.